ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਆ।
ਕਹਿੰਦਾ ਜਾ ਤੂੰ ਨਿਕਲ ਜਾ ਮਿੰਟ ਮਿੰਟ ਉਹ ਦੁਬਾਰਾ ਮਾਰਨਾ ਸੌ ਮਾਰਨਾ ਮੁੜ ਕੇ ਗਹਿਣੇ ਉਹ ਤਾਂ ਘਰ
ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਕੋਈ ਦਸ ਮੱਝਾਂ ਦੇ ਲਾਗੇ ਬੰਨੇ ਤੁਹਾਨੂੰ ਦਿਖਾਵਾਂਗੇ, ਤੇ ਕੁਝ ਸੂਈਆਂ ਤੇ ਕੁਝ ਗੱਭਣਾਂ ਵਾ।
ਇਹ ਤੋਂ ਘਲਾ ਜਾਮਾ।
ਸੂਈਆਂ ਆਪਣੀਆਂ ਦੋ ਟਾਈਮ ਚਵਾਈ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਦੋ ਟਾਈਮ ਚਵਾਈ ਜ਼ਰੂਰ ਕਰਾ ਲਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਤੇ ਹੁਣ ਠੀਕ ਜੇ ਪਾ ਅੱਗੇ ਨਾ?
ਹਾਂਜੀ ਹਾਂਜੀ ਠੀਕ ਹੈ, ਬੜੀ ਬੜੀ ਖਲਾਤੀ ਹੈ।
ਹੁਣ ਅੱਗੇ ਨਾ ਥੋੜਾ ਜਿਹਾ ਦੈ ਪਈ ਨਾ ਮੂਵਮੈਂਟ ਹੁਣ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਹੈ ਜੀ। ਤੇ ਹੁਣ ਆਹ ਜਿਹੜੀ ਜੇ ਗਾਂ ਤੋਂ ਸ਼ੁਰੂਆਤ ਕਰ ਲਈ, ਬਾਕੀ ਸਾਰੀਆਂ ਮੱਝਾਂ ਹੀ ਆ ਹਨਾ?
ਹਾਂਜੀ, ਬਾਕੀ ਮੱਝਾਂ ਆ, ਵਿੱਚੋਂ ਤਿੰਨ ਕੁ ਮਹੀਆਂ ਗੱਭਣਾਂ ਆ, ਬਾਕੀ ਸਾਰਾ ਮਾਲ ਪੂਰਾ ਜਾਂ ਵੈੜ ਮੱਗਣ ਆ, ਗੱਭਣ ਆ ਕਿ ਤੋਕੜ ਗੱਭਣਾ ਮਈਆਂ ਜੋੜਾ ਇਹ ਹੁਣੇ ਲੈ ਗਏ ਵੀਰ।
ਤੇ ਅੱਛਾ, ਬਾਕੀ ਸੂਈਆਂ ਸਾਰੀਆਂ। ਅੱਛਾ ਅੱਛਾ,
ਮਾਲ ਤਾਂ ਬੜਾ ਸਵੇਰ ਦਾ ਬਾਬੇ ਦੀ ਕਿਰਪਾ ਨਾਲ ਵੇਚ ਛੜਿਆ। ਤੇ ਬਾਕੀ ਮਾਲ ਇਹੋ ਹੀ ਆ, ਵੀਡੀਓ ਵੀਰ ਜੀ ਇਹੋ ਹੀ ਹੱਥ ਜੋੜ ਕੇ ਸਾਰੇ ਵੀਰਾਂ ਨੂੰ ਬੇਨਤੀ ਹੈ, ਕੱਲੀ ਕੱਲੀ ਦੀ ਵੀਡੀਓ ਕੋਲ ਬਣੀ ਹੈ ਨਹੀਂ ਆ।
ਠੀਕ ਆ। ਹਾਂਜੀ,
ਜਿਹਨੂੰ ਨਹੀਂ ਕੋਈ ਯਕੀਨ ਹੈਗਾ ਉਹ ਆਣ ਕੇ ਇੱਥੇ ਆਪਣਾ ਹੁਣ ਕੈਮਰਾ ਵੇਖ ਕੇ ਸੌਦਾ ਕਰ ਲੇ।
ਠੀਕ ਹੈ ਜੀ।
ਹਾਂਜੀ, ਵੀਡੀਓ ਕਾਲ ਕਰਕੇ ਵੇਖ ਲੇ।
ਤੇ ਜਾਂ ਵੀਡੀਓ ਕਾਲ ਲਾ ਕੇ ਵੇਖ ਲੈਣਾ। ਠੀਕ ਹੈ ਜੀ। ਤੇ ਆਹ ਜਿਹੜੀ ਆ?
ਇਹ ਹੀਰਾ ਦੇ ਦੂਜਾ ਸੂਆ ਦੇ ਵੀਰ ਜੀ, ਵੈੜ ਦਾ ਬੰਦਿਆਂ ਸਾਂਭੀ ਘੱਟ ਆ ਥੋੜੀ ਕੁ।
ਠੀਕ ਆ,
ਜਿਹੜੀ ਵੱਛੀ ਵਾਲਾ ਲੈ ਜੂਗਾ ਨਾ, ਜਿਹੜਾ ਯਾਦ ਕਰੂ। ਇੱਧਰ ਵੇਖੋ, ਇਹ ਦਸਾਂ ਦਿਨ ਵੱਛੀ ਤੇ ਸੂਣ ਚ ਦਸ ਬਾਰਾਂ ਦਿਨ।
ਠੀਕ ਹੈ ਜੀ। ਅੱਛਾ ਜੀ।
ਇਹ ਇੱਕ ਤਾਂ ਹੁੰਦਾ ਗੱਲਾਂ ਵਾਲਾ ਦਾ ਕਾਗਜ਼ ਵੀ ਦੇਖਦਾ, ਅਠਾਰਾਂ ਕਿਲੋ ਦੀ ਗਰੰਟੀ ਵੱਛੀ ਦੀ ਦੁੱਧ ਦੀ।
ਅੱਛਾ, ਇਹ ਆ ਵੀ ਦਿਨ ਅਜੇ ਚਲੋ ਖੜਦੀ ਆ।
ਆ ਜਿੰਨਾ ਇਹ ਤੁਸੀਂ ਗੋਹਾ ਲਾਇਆ ਨਾ, ਜਿਹੜਾ ਹਾਲਾਤ ਸੀ ਵੀ ਕੱਲ੍ਹ ਨੂੰ ਝੂਠ ਮਾਰਨ ਵਾਲੇ, ਅਜੇ ਵੀ ਨਹੀਂ ਸਾਡੇ ਕੋਲ ਠੰਡ ਠੁੰਡ ਦਾ ਕਰਕੇ ਨਹੀਂ ਚੱਜ ਨਾਲ ਨਵਾਲੀ ਗਈ।
ਹਾਂਜੀ। ਅੱਛਾ,
ਬਾਕੀ ਅੱਗੇ ਨਾਲ ਬਹੁਤ ਗੋਹਾ ਲਾਤਾ ਆ।
ਹਾਂਜੀ ਹਾਂਜੀ। ਠੀਕ ਹੈ ਜੀ।
ਵੱਛੀ ਬਹੁਤ ਚੰਗੀ ਆ, ਵੱਛੀ ਆ ਬਹੁਤ ਚੰਗੀ। ਸਿੰਗ ਵੀ ਕਿਸੇ ਨਿੱਕੇ ਕਰਾਉਣੇ ਉਹਨਾਂ ਤੋਂ ਵੀ ਹੋਣਗੇ, ਹੈ ਹੀ ਉਹ ਤਾਂ ਮਾਸਾ ਮਾਸਾ ਸਿੰਘ ਇੱਕ ਨਿੱਕੇ ਨਿੱਕੇ ਸਿੰਘ ਇੱਕ ਨਹੀਂ ਖੇਤ ਕੋ ਜਾਂਦੀ ਆ।
ਠੀਕ ਹੈ। ਬਾਕੀ ਚਲੋ ਬਹੁਤੇ ਵੱਡੇ ਨਹੀਂ ਆ ਸਿੰਗ, ਨਿੱਕੇ ਹੀ ਆ, ਤਿੱਖੇ ਵੀ ਨਹੀਂ ਆ।
ਬਾਕੀ ਵੇਖੋ ਥਣ ਲੇਵਾ ਕੀ ਚੀਜ਼ਾਂ ਲੱਗੀਆਂ ਆ। ਹੌਲੀ ਹੌਲੀ ਤੋਰ ਹੌਲੀ ਤੁਰ ਕੇ ਵੱਡੀ ਵੈੜ ਆ।
ਆ ਜਾਓ ਲੈ ਵੀਰ ਜੀ।
ਲੈ ਆ ਖਲਾਰੀ ਇੱਕ ਮਿੰਟ, ਖਾਣਾ ਖਾਓ ਅਗਲੇ ਬੰਨੇ, ਠੰਡੀ ਬੜੀ ਆ।
ਆ ਥਣ ਤੇ ਦੇਖ ਸਕਦੇ ਜੇ ਇੱਕ ਵਾਰੀ ਲੱਗ ਗਏ ਤਾਂ,
ਆ ਵੇਖੋ, ਇਦਾਂ ਹੀ ਖੁੱਲੀ ਛੱਡ ਕੇ ਨਾ ਇਹ ਥੱਲੇ ਬੈਠੇ ਰਹੋ ਇੱਧਰ
ਤੇ ਇਸ ਤਰ੍ਹਾਂ ਹੀ ਭਾਵੇਂ ਥੱਲੇ ਬਹਿ ਜਾਓ, ਕੋਈ ਗੱਲ ਨਹੀਂ।
ਧੱਕੇ ਧੱਕੇ ਲੱਤਾਂ ਦੀ ਗੋਣੀ ਲੱਗੀਆਂ।
ਉਸ ਤਰ੍ਹਾਂ ਠੰਡੀ ਧੀਰੀ ਆ ਪੂਰੀ।
ਵੇਖੋ ਥਣ ਕਿੱਦਾਂ ਦਾ ਲੱਗਾ।
ਬਸ ਇਹ ਆ ਵੀ ਚਲੋ ਕਿਸੇ ਵੀਰ ਨੇ ਸਿੰਗ ਨਹੀਂ ਲਗਾਏ ਇਹਦੇ।
ਅੱਛੀ ਵੇਖੋ ਥੱਬਾ ਬੰਦੂਗੀ
ਤੇ ਮੁੱਲ ਫਿਰ ਇਹਦਾ ਵੀਰ ਜੀ
ਮੁੱਲ। ਵੱਛੀ ਵੇਖ ਲਓ ਕਿੱਦਾਂ ਦੀ ਆ। ਦੇ ਦਈਏ ਵੱਛੀ ਪੰਜਾਹ ਹਜ਼ਾਰ ਦੀ।
ਪੰਜਾਹ ਦੀ?
ਹਾਂਜੀ,
ਕਰ ਦਈਏ ਕੋਈ ਮਾਨਤਾ ਨਾ,
ਦੱਸੋ ਕਿੰਨਾ ਕਰ ਦਈਏ?
ਆਪ ਹੀ ਕਰ ਦਿਓ।
ਜਿੰਨਾ ਯਾਰ ਤੈਨੂੰ ਆਫਰ ਜਿੰਨਾ ਕਹੇਗਾ ਕਰ ਲਾਂਗੇ।
ਪੰਤਾਲੀ ਹਜ਼ਾਰ ਦੀ,
ਹੋਰ ਕਰ ਦਈਏ ਚਾਲੀ ਦੀ, ਹਜ਼ਾਰ ਛੋੜ।
ਬਤਾਲੀ ਦੀ, ਅੱਛਾ ਚਾਲੀ ਹਜ਼ਾਰ ਦੀ, ਅੱਛਾ ਠੀਕ ਹੈ ਜੀ। ਆ ਜਿਹੜੀ ਜੀ ਹੁਣ,
ਇਹ ਝੋਟੀ ਵੀਰ ਜੀ ਤਿਆਰ ਆ, ਦੂਜਾ ਸੂਆ ਝੋਟੀ ਨੇ ਸੋਣਾ, ਬਾਰਾਂ ਕਿਲੋ ਦੀ ਗਰੰਟੀ ਝੋਟੀ ਦੀ ਹੋਊਗੀ, ਬਾਰਾਂ ਤੇਰਾਂ ਕਿਲੋ ਦੁੱਧ ਦਊਗੀ।
ਅੱਛਾ ਠੀਕ ਹੈ ਜੀ।
ਦੇਣੇ ਦੇ ਪੂਰੇ ਹੋ ਗਏ ਉਤਲੇ ਲੈਣ ਦਈਏ, ਦੇਣੇ ਦੇ ਪੰਜ ਚਾਰ ਲੈ ਜਾਣੇ ਜੀ,
ਤੋਰੋ ਫਿਰ ਇਹਨੂੰ। ਦੁੱਧ ਜਿਹੜਾ ਬਾਰਾਂ ਲੀਟਰ ਦੇ ਲਾਗੇ ਬੰਨੇ ਇਹ ਵੀ ਜਿਹੜਾ ਕਹਿੰਦੇ ਵੀ ਕੱਢੀ।
ਬਾਰਾਂ ਤੋਂ ਬਾਹਰ ਹੀ ਦਊਗੀ। ਵੇਖੋ ਝੋਟੀ ਕਿੱਡੀ ਆ। ਓਹੋ ਡਰਾ ਨਾ ਪਹਿਲਾਂ ਹਨਾ।
ਬਾਕੀ ਸੋਹਣੀ ਝੋਟੀ ਆ, ਉਸ ਤਰ੍ਹਾਂ ਥੋੜ੍ਹਾ ਡਰਦੀ ਡਰਦੀ ਜੀ ਆ, ਦੇਖ ਸਕਦੇ ਜੀ।
ਲੈ ਓਏ
ਬਾਕੀ ਚੰਗੀ ਜੰਮੀ ਪਲੀ ਗੋਲ ਆ ਪੂਰੀ, ਕੱਦ ਕਾਠ ਵੀ ਚੰਗਾ ਵਾ ਤੇ ਥੱਲਿਆਂ ਬੜੀ ਚੰਗੀ ਤਿਆਰ ਹੋਣੀ ਆ।
ਥੱਲੇ ਉਹ ਵੇਖੋ ਕਿੰਨਾ
ਅਜੇ ਦੇਣ ਕੋਈ ਹਫਤਾ ਦਸ ਦਿਨ ਲੈ ਜਾਊਗੀ, ਹਫਤੇ ਦੇ ਲਾਗੇ ਬੰਨੇ, ਪਰ ਇਹ ਆ ਵੀ ਥੱਲਿਆਂ ਚੰਗੀ ਭਰ ਜੂਗੀ ਉਸ ਤਰ੍ਹਾਂ। ਲੈ ਵੀਰ ਜੀ। ਬਾਕੀ ਥਣ ਵੀ ਚੰਗੇ ਗੈਪ ਤੇ ਦੂਰ ਦੂਰ ਜਿਹੜਾ ਇਹਦਾ ਥਣ ਆ, ਆ ਦੇਖ ਸਕਦੇ ਚੰਗੀ ਜੰਮੀ ਪਲੀ ਆ, ਥਣ ਵੀ ਚੰਗੇ ਗੈਪ ਤੇ ਦੂਰ ਦੂਰ ਆ।
ਖਾਣ ਥੂਣ ਖਾਓ ਕਿਦਾਂ ਦਾ ਲੱਗਾ ਆ।
ਤੇ ਮੁੱਲ ਫਿਰ ਇਹਦਾ ਵੀਰ ਜੀ
ਮੁੱਲ ਝੋਟੀ ਦੇ ਦੇ ਦਈਏ ਨੱਬੇ ਹਜ਼ਾਰ ਦੀ,
ਪਚਾਸੀ ਦੀ ਦੇ ਦਈਏ।
ਬਿਆਸੀ ਹਜ਼ਾਰ ਦੀ ਛੋੜ ਹੀ ਕਰਨੀ ਝੋਟੀ ਦੀ।
ਠੀਕ ਹੈ ਜੀ। ਤੇ ਆਹ ਜਿਹੜੇ ਵੀਰ ਜੀ ਹੁਣ ਤੀਸ ਮੱਝਾਂ 'ਚੋਂ ਮੱਝਾਂ 'ਚੋਂ ਦੂਸਰੇ ਨੰਬਰ ਤੇ ਆ ਗਈ ਆ।
ਇਹ ਵੀ ਤਿਆਰ ਜੀ ਵੀਰ ਜੀ, ਇਹ ਤੋਕੜਾਂ ਵਾਲੀ ਭਾਅ ਆ ਹੁਣ, ਸੱਜਰਾ ਮਈਆਂ ਤੋਕੜਾਂ ਦੇ ਭਾਅ ਦੇਣੀ ਆ।
ਅੱਛਾ ਜੀ, ਅੱਛਾ ਤੋਰੋ ਹਾਂ ਫਿਰ। ਇਹ ਉਤਰਾ ਦੁੱਧ ਕਿੰਨਾ ਕੱਢੀ ਜਾਊਗੀ?
ਤੇ ਤੀਜਾ ਤੀਜਾ ਸੂਆ ਮਹੀਂ ਨੇ ਸੋਣਾ, ਬਾਰਾਂ ਕਿਲੋ ਮੈਂ ਦੁੱਧ ਦਊਗੀ, ਹਜੇ ਮਹੀਨੇ ਪੰਜ ਛੇ ਦਿਨ ਲੈਣੇ ਆ।
ਠੀਕ ਹੈ ਜੀ, ਠੀਕ ਹੈ ਜੀ।
ਥਾਣਾ ਦੀ ਪਿੱਛੇ ਦੀ ਫੁੱਲ ਗਾਰੰਟੀ। ਵੇਖੋ ਮਹੀਨਾ ਕੱਦ ਕਾਠ ਇਹਦਾ ਰੱਸਾ ਵੀ ਨਹੀਂ ਬਦਲਿਆ, ਤੇਲ ਤੇਲ ਵੀ ਨਹੀਂ ਚਲਾਇਆ, ਆਈ ਹੈ ਤੁਹਾਡੇ ਸਾਹਮਣੇ ਹੀ।
ਇਹ ਜੇ ਥੋੜ੍ਹਾ ਚਿਰ ਹੋਇਆ ਇਹਨੂੰ ਆਈ ਨੂੰ, ਅਜੇ ਹੁਣੇ ਕੱਢੀ ਗਈ ਇੱਥੋਂ।
ਵੇਖੋ ਲੇਵਾ ਜੇ ਹਫਤਾ ਲੈ ਜੂਗੀ ਮੈਂ।
ਇਹ ਆ ਵੀ ਇਹਨੇ ਦੁੱਧ ਵੀ ਚੰਗਾ ਭਰੀ ਜਾਣਾ, ਦੇਖ ਸਕਦੇ ਚੰਗੀ ਖੁੱਲੀ ਤਿਆਰ ਹੁੰਦੀ ਆ ਤੇ ਸਿਆਲ ਸਿਆਲ ਇਹਨੇ ਹੋਰ ਰਾਜੀ ਵੀ ਹੋ ਜਾਣਾ ਵਾ।
ਲੈ ਆਇਆ ਲੈ ਆਇਆ ਅਗਲੇ ਬੰਨੇ ਨੂੰ ਮਾਰੀ ਮੜ ਜਾ ਕੈਮਰਾ ਵੇਖ ਲੇਵਾ।
ਆਹ ਦੇਖ ਸਕਦੇ, ਇੱਕ ਮਿੰਟ ਰੋਕਿਓ, ਇੱਥੇ ਹੀ ਰੋਕੀ ਰਹਿਣ ਦਿਓ। ਆਹ ਦੇਖ ਸਕਦੇ ਥਾਣੇ ਦੇ, ਤੇ ਬਾਕੀ ਗਾੜ ਵੀ ਚੰਗੀ ਬਣਾਉਂਦੀ ਆ। ਲੈ ਜਾਓ।
ਇਹ ਤੋਹਫਾ ਦੇ
ਇਹ ਆ ਵੀ ਚਲੋ ਜੇ ਨਵਾਈ ਧਵਾਈ ਨਹੀਂ ਤਾਂ ਕਰਕੇ ਥੋੜ੍ਹੀ ਉਹ ਜਿਹੀ ਲੱਗਦੀ ਆ। ਇਹ ਆ ਵੀ ਬਾਕੀ ਜਿਹੜੇ ਵੀਰ ਨੇ ਦੁੱਧ ਚੋਣ ਲਈ ਖੜਨੀ ਉਹਦੇ ਲਈ ਚੰਗੀ ਆ, ਜਿਸ ਤਰ੍ਹਾਂ ਡੇਅਰੀ ਵਾਲੇ ਵੀਰਾਂ ਦੇ ਮਤਲਬ ਦੀ ਜਾਂ ਕਿਸ ਤਰ੍ਹਾਂ ਵੀ।
ਇਹ ਇੰਨੀ ਹੋਰ ਨਹੀਂ ਬਣੂਗੀ।
ਤੇ ਇਹਦਾ ਫਿਰ ਮੁੱਲ
ਦੇ ਦਈਏ ਪਝੱਤਰ ਹਜ਼ਾਰ ਦੀ,
ਪੂਰੇ ਸੱਤਰ ਦੀ,
ਪੈਂਹਠ ਹਜ਼ਾਰ ਦੀ ਦੇਣੀ, ਪੈਂਹਠ ਹਜ਼ਾਰ ਦੀ ਦੇਣੀ।
ਅੱਛਾ ਪੈਂਹਠ ਹਜ਼ਾਰ ਦੀ।
ਨਹੀਂ ਵੇਲਾ ਜੀ ਸੂਆ ਚੋਵੇ ਸਵਾ ਕੇ ਵਿੱਚ ਉਦੋਂ ਦਾ ਉਦੋਂ ਮੁੱਲ ਹੋਊਗਾ।
ਇਹ ਅੱਜ ਵੀ ਓਨੇ ਦੀ ਆ ਤੇ ਸਾਰਾ ਸੂਆ ਚੋ ਕੇ ਫੇਰ ਓਨੇ ਦੀ। ਠੀਕ ਹੈ ਜੀ।
ਅੱਜ ਪੈਂਹਠ ਹਜ਼ਾਰ ਦੀ ਦੇਵਾਂਗੇ।
ਤੇ ਹੁਣ ਆਹ ਜਿਹੜੀ ਪੂਰੀ ਮੱਝ ਜੇ, ਇਹ ਗੱਭਣ ਆ ਜਿਹੜੀ ਹਨਾ, ਇਹ ਥੋੜ੍ਹੀ ਪੱਕੀ ਜਗ੍ਹਾ ਤੋਂ ਆਈ ਆ।
ਇਹ ਵੀ ਗੱਭਣ ਤਿਆਰ ਜੀ,
ਆਹ ਦੇਖ, ਆਹ ਥੋੜ੍ਹੇ ਥੋੜ੍ਹੀਆਂ ਜਿਹੜੀਆਂ ਰਗੜਾਂ ਜਿਹੀਆਂ ਇਹਦੇ ਲੱਗੀਆਂ ਵਾ ਜਿਹੜੀਆਂ ਇੱਧਰ ਦੋਵਾਂ ਪਾਸੇ, ਉਹ ਦਵਾਈ ਲਾਈ ਆ ਉੱਧਰ, ਤਾਂ ਕਰਕੇ ਉੱਥੇ ਕਾਲਾ ਜਿਹਾ ਹੋਇਆ।
ਇਹ ਪੱਕੇ ਥਾਂ ਤੋਂ ਆਈ। ਮੈਂ ਵੀ ਬੜੀ ਚੰਗੀ ਆ, ਉਹ ਮਾੜੇ ਮਾੜੇ ਪੱਕੇ ਥਾਂ ਦੇ ਡੰਗਰ ਕਰ ਦਿੰਦੇ।
ਹਾਂ ਦੇਖ ਸਕਦੇ।
ਦੁੱਧ ਇਹ ਵੀ ਦਸ ਕਿਲੋ ਦੇਈ ਜਾਊਗੀ,
ਦਸ ਲੀਟਰ ਦੇ ਲਾਗੇ ਬੰਨੇ ਵੀ ਜਿਹੜਾ ਕਹਿੰਦੇ ਵੀ ਕੱਢੀ ਜਾਊਗੀ। ਸਾਂਭਣ ਵਾਲੀ ਆ, ਸਾਂਭ ਕੇ ਇਹਨੇ ਰਾਜੀ ਵੀ ਹੋ ਜਾਣਾ ਵਾ ਤੇ ਦੁੱਧ ਵੀ ਇਹਨੇ ਚੰਗਾ ਭਰੀ ਜਾਣਾ ਵਾ।
ਚੰਗੀ ਮਹੀਂ। ਜਿਹੜਾ ਇਹਦਾ ਭਾਅ ਦੇ ਛੱਡਣਾ ਸਾਰਾ ਸੂਆ ਚੋ ਕੇ ਵਿਕ ਜਾਣੀ ਆ। ਵਾਲੇ ਬਣੂਗਾ ਖਾਂ ਨੂੰ ਖਾ ਦੇ ਅਗਲੇ
ਲੈ ਜਾਓ ਰੋਕ ਦੋ। ਤੇ ਆਹ ਥਣ ਵੀ ਇਹਦੇ ਦੇਖ ਸਕਦੇ ਜੇ, ਆਹੀ ਮਾਸਾ ਮੋਟਾ ਆਹੀ ਰਗੜਾਂ ਆਪਾਂ ਦੇਖ ਸਕਦੇ ਲੱਗੀਆਂ ਵਾਂ। ਪੱਕੀ ਜਗ੍ਹਾ ਤੇ ਕਈ ਵਾਰੀ ਹੋ ਜਾਂਦੀਆਂ ਵਾ। ਬਾਕੀ ਇਹਨੇ ਵੀ ਚਲੋ ਸਾਰਾ ਸਿਆਲ ਦੁੱਧ ਚੰਗਾ ਭਰੀ ਜਾਣਾ ਵਾ ਤੇ ਭਾਅ ਇਹਦਾ ਵੀ ਜਾਇਜ਼ ਆ।
ਫੜ
ਇਹ ਕਿੰਨੇ ਕੁ ਦੀ ਦੇ ਦੇਣੀ ਵੀਰ ਜੀ ਫਿਰ ਆਪਾਂ?
ਦੇ ਦਈਏ ਪੈਂਹਠ ਹਜ਼ਾਰ ਦੀ।
ਪੈਂਹਠ ਦੀ?
ਇਹ ਮਹੀਂ ਥੱਲੇ ਉੱਗੀ ਚੀਜ਼ ਆ। ਇੱਧਰ ਵੇਖ, ਇਹ ਮਹੀਂ ਬਣਨੀ ਆ।
ਹਾਂਜੀ, ਹਲੇ ਤਿਆਰ ਹੋਣੀ ਆ। ਕਿ ਹੋਰ ਕਰ ਦਈਏ ਮਨ ਪੂਰੇ ਸੱਠ ਹਜ਼ਾਰ ਦੀ,
ਦਸ ਗੱਲਾਂ ਕਰਦੀ ਨਹੀਂ, ਹੋਰ ਦਸ ਗੱਲਾਂ ਕਰਦੀ ਏ।
ਦੋ ਹਜ਼ਾਰ ਛੱਡ ਦੋ।
ਉਹ ਦੋ ਕੀ ਛੱਡਣਾ ਆ, ਪੰਜਾਹ ਹਜ਼ਾਰ ਦੀ ਨਹੀਂ ਚੰਗੀ ਲੱਗਦੀ ਵੀਰ ਫੋਨ ਲਾ ਦੇ।
ਅੱਛਾ, ਪੰਜਾਹ ਹਜ਼ਾਰ ਦੀ ਦੇ ਦੇਣੀ।
ਪੰਜਾਹ ਹਜ਼ਾਰ ਦੀ ਦੇ ਦੇਣੀ, ਸੂਆ ਚੋ ਕੇ ਫੇਰ ਇੰਨੇ ਦੀ ਆ।
ਗੱਬਣ ਤਿਆਰ ਪੂਰੀ ਮੱਝ।
ਹਾਂ, ਛੋੜ ਹੀ ਕਰਨੀ ਆ।
ਠੀਕ ਹੈ ਜੀ।
ਇਹ ਚੋਂ ਇਹ ਨਾ ਕੋਈ ਕਹੇ ਪੰਜ ਸੌ ਸੌ ਕਰੀਏ, ਪੰਜਾਹ ਕਰੀਏ, ਦੋ ਸੌ ਕਰੀਏ, ਆਪਣੀ ਮਰਜ਼ੀ ਨਾਲ।
ਇਹ ਜੱਸ ਨੂੰ ਇਹ ਇੱਕ ਹਿਸਾਬ ਦਾ ਲੁੱਟ ਮੇਲਾ ਲੁੱਟਣ ਵਾਲੀ ਗੱਲ ਹੀ ਹੈ।
ਯੈਸ ਨਾ ਹੋਈ ਮੁਫਤ ਮੁਫਤ ਮੇਲਾ ਲੁੱਟਣ ਵਾਲੀਆਂ ਹੀ ਆ।
ਠੀਕ ਹੈ ਜੀ।
ਖੋਲਾ ਗਏ ਇਹ ਵੀਰ ਜੀ ਮਹੀਂ ਸੂਈ ਨਾਲ ਚੌਥਾ ਦਿਨ ਜੇ।
ਤੇ ਆਹ ਜਿਹੜੀ ਜੀ ਹੁਣ? ਹਾਂਜੀ।
ਬਸ ਵੀਡੀਓ 'ਚ ਬਾਈ ਦਾ ਸੌਦਾ ਵੀ ਹੋ ਗਿਆ, ਵੀਰ ਨੇ ਸਾਈ ਵੀ ਪਾਈ ਸੀ।
ਅੱਛਾ
ਤੁਹਾਨੂੰ ਮੈਂ ਦੱਸਿਆ ਬੱਚਾ ਢਿੱਲਾ, ਬੱਚਾ ਨਾ ਤਾਂ ਰਾਤ ਮਰ ਗਿਆ ਹੈ।
ਅੱਛਾ।
ਉਹ ਬੱਚਾ ਪਿਆ ਜੇ, ਭੂਸੀ ਬਣਾ ਦਾਂਗੇ।
ਹਾਂ, ਬੱਚਾ ਮਰ ਗਿਆ। ਪਰਸੋਂ ਪਰਸੋਂ ਹੀ ਆਈ ਸੀ, ਗੱਡੀ 'ਚ ਲੱਥਦਿਆਂ ਵਿਖਾਈ ਸੀ ਉਦੋਂ।
ਲਾਗੇ ਲਿਆ ਬੱਚਾ ਵੀ ਨਾਲ ਹੀ। ਅੱਜ ਚੌਥਾ ਦਿਨ ਮੈਂ ਸੂਈ ਦੇ ਨਾਲ ਤੇ ਬੱਚਾ ਆ। ਇੱਧਰ ਦੇਖੋ ਬੱਚੇ ਨੂੰ ਬੰਨੇ ਤੇ।
ਬਾਕੀ ਇਹਦੇ ਬੱਚੇ ਦੇ ਨਾਲ ਪ੍ਰੋਪਰ ਵੀਡੀਓ ਬਣੀ ਆ ਤੇ ਫਿਰ ਬੱਚਾ ਢਿੱਲਾ ਹੋਣ ਕਰਕੇ ਫਿਰ ਘੱਲੀ ਨਹੀਂ ਵੀਰ ਜੀ ਉਹਨਾਂ ਨੇ।
ਹਾਂ ਵੇਖੋ, ਇੱਕ ਤਾਂ ਹੁੰਦਾ ਨਾ ਕੋਈ ਗੱਲਾਂ ਅੰਦਰ ਵੇਖੋ, ਮੈਂ ਇੱਦਾਂ ਭੂਸੀ ਤੇ ਆ ਜੂਗੀ, ਭੂਸੀ ਬਣਾ ਕੇ ਦੇਵਾਂਗੇ ਇਹ ਵੀਰ ਨੂੰ।
ਹਾਂਜੀ, ਠੀਕ ਹੈ ਜੀ। ਭੂਸ਼ੀ ਕਹਿੰਦੇ ਬਣਾ ਦਾਂਗੇ।
ਆਹ ਵੇਖੋ, ਵੇਖੋ ਚਵਾ ਕੇ ਤੇ ਮਹੀਂ ਦਾ
ਹਾਂ, ਦੇ ਸਕਦੇ ਬਿਲਕੁਲ ਸਾਫ਼ ਜਵਾਬ ਆ ਜਿਹੜਾ ਇਹਦਾ।
ਵੇਖੋ। ਇਹ ਬੋਲੇ ਤੇ ਮਹੀਂ ਬੋਲਾ ਹੀ ਬੜਾ ਚੰਗਾ। ਮਹੀਂ ਦੇ ਥੱਲੇ ਬਾਰਾਂ ਕਿਲੋ ਦੁੱਧ ਝੋਟੀ ਦੇ ਦੇਗੀ ਦੂਜਾ ਸੂਆ ਝੋਟੀ ਦਾ।
ਠੀਕ ਆ।
ਚਲੋ ਹੁਣ ਸਾਨੂੰ ਘਾਟਾ ਤੇ ਪੈਣਾ ਵਾ, ਜਿਹੜਾ ਵੀਰ ਲੈ ਜਾਊਗਾ ਨਾ ਬੱਚਾ ਕਿਸੇ ਘਰ ਜਾ ਕੇ ਮਰ ਸਕਦਾ ਜੀ।
ਹਾਂਜੀ ਹਾਂਜੀ ਹਾਂਜੀ।
ਇਹ ਤਾਂ ਇਮਾਨਦਾਰੀ ਕਿਸੇ ਵੀਰ ਨੇ ਚੌਦਾਂ ਹਜ਼ਾਰ ਸਾਈ ਪਾਈ ਸੀ ਮਹੀਂ ਦੀ ਤੇ ਬੱਚਾ ਮਰ ਗਿਆ।
ਅੱਛਾ,
ਉਹਨੂੰ ਮੈਂ ਦੱਸ ਛੱਡਿਆ ਬੱਚਾ ਮਰ ਗਿਆ ਏ।
ਠੀਕ ਹੈ ਜੀ।
ਆਹ ਵੇਖੋ,
ਚਲੋ ਤੋਰ ਦੋ ਫਿਰ, ਇਸ ਤਰ੍ਹਾਂ ਹੀ ਖੁੱਲੀ ਛੱਡੀ ਆ, ਕੋਈ ਫੜੀ।
ਤਾਂ ਖੁੱਲੀ ਛੱਡ ਕੇ ਉਸੇ ਵੇਲੇ ਪਸਮੂਗੀ, ਇੱਕ ਮਿੰਟ ਤੋਂ ਪਹਿਲਾਂ ਭੂਸੀ ਬਣਵਾ ਕੇ ਦੇਵਾਂਗੇ ਖੇਤ ਨੂੰ ਜਿਹੜਾ ਵੀਰ ਲਊਗਾ।
ਠੀਕ ਹੈ। ਬਾਕੀ ਸੂਈ ਤਾਜ਼ੀ ਹੈ ਜੀ, ਤਾਜ਼ਾ ਹੀ ਬੱਚਾ ਆਪਾਂ ਦੇਖ ਸਕਦੇ।
ਚੱਲ ਲੈ ਜਾ, ਇਹਨੂੰ ਲਿਆ ਕੇ ਇੱਥੇ ਬੱਚੇ ਦੇ ਬੰਨ੍ਹ ਵੇਖ ਲਓ, ਉਸੇ ਡੁੱਕਾ ਮਾਰ ਗਈ ਕਿ ਨਹੀਂ।
ਬਾਕੀ ਚੰਗੀ ਜੰਮੀ ਪਲੀ ਆ, ਸਾਂਭੀ ਬੜੀ ਕਿਸੇ ਵੀਰ ਨੇ ਜਿੱਤਨ।
ਅੱਠ ਨੌ ਕਿਲੋ ਬੋਲਾ ਹੀ ਹੋਊਗਾ ਥੱਲੇ, ਨੌ ਕਿਲੋ ਇਹਦੇ।
ਆਜੋ ਲੈ ਆਓ ਜੀ।
ਵੇਖ ਲਓ ਬੱਚੇ ਨੂੰ ਨਿੰਗ ਕੇ ਜਾਂਦੀ ਆ।
ਵੇਖ ਲਓ ਬੱਚੇ ਤੇ ਫੇਰ ਜਾਂਦੀ ਕਰਦੇ।
ਇਹ ਦੇਖ ਸਕਦੇ ਜੀ। ਚਲੋ ਲੈ ਜਾਓ, ਬੰਦ ਉੱਥੇ ਲੈ ਜਾਓ।
ਆਹ ਵੇਖੋ ਪਸਮ ਪਈ ਏ, ਆਹ ਵੇਖੋ ਲੈ
ਹੁਣ ਪਸਮ ਗਈ ਹੁਣ ਜਿਹੜੀ ਇਸ ਤਰ੍ਹਾਂ। ਠੀਕ ਹੈ ਜੀ।
ਹਾਰ ਵੇਖੋ ਕਿੱਥੇ ਮਾਰਦੇ, ਜਿੱਥੇ ਮਰਜ਼ੀ ਇੱਥੇ ਨਹੀਂ ਕੋਈ ਨਹੀਂ।
ਸਾਫ ਧਾਰਿਆ, ਬੰਦ ਉੱਥੇ ਬੰਦ।
ਮਾਰਨਾ ਖੁੱਲੀ ਤੇ
ਤੇ ਇਹਦਾ ਮੁੱਲ ਫਿਰ?
ਝੋਟੀ ਵੀਰ ਜੀ ਵੇਚੀ ਚੁਹੱਤਰ ਹਜ਼ਾਰ ਦੀ, ਪਰਸੋਂ ਪਝੱਤਰ ਹਜ਼ਾਰ ਮੁੱਲ ਪਾਇਆ ਸੀ ਝੋਟੀ।
ਹਾਂਜੀ ਹਾਂਜੀ।
ਚਲੋ ਹੁਣ ਪੈਣਾ ਘਾਟਾ, ਸੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ, ਸੱਤਰ ਦੀ ਦੇ ਦਾਂਗੇ ਝੋਟੀ।
ਅੱਛਾ, ਸੱਤਰ ਦੀ ਦੇ ਦੋਗੇ ਅੱਜ। ਠੀਕ ਹੈ ਜੀ। ਚਲੋ ਬਾਕੀ ਮੌਕੇ ਤੇ ਥੋੜ੍ਹਾ ਪਤਾ ਕਰ ਦੋਗੇ ਮਾਨ।
ਜੋ ਵਿਚਾਰੀ ਵੀਰ ਜੀ ਪਲੀ ਮੈਂ ਨਾ ਉਸ ਵਕਤ ਚੋਲਾਂਗੇ।
ਅੱਜ ਸੱਤਰ ਹਜ਼ਾਰ ਦੀ ਜਿਹੜੀ ਇਹ ਦੇ ਦੇਣੀ ਆ, ਬਾਕੀ ਉਨੀ ਇੱਕੀ ਮਾਨ ਤਾਨ ਮੌਕੇ ਤੇ ਹੋ ਜਾਊਗਾ। ਤੇ ਹੁਣ ਜਿਹੜੀ ਅਗਲੀ ਮੱਝ ਜੇ?
ਇਹ ਵੀ ਤੋਹਫਾ ਜੀ।
ਠੀਕ ਹੈ ਜੀ।
ਇਹ ਵੀਰ ਜੀ ਸੂਈ ਏ, ਗਾਂ ਨੂੰ ਮਹੀਨੇ ਵੱਧ ਦੇਣ ਹੋ ਗਏ ਬਣੀ ਨੂੰ, ਤੇ ਬਣੀ ਦੀ ਗਰੰਟੀ ਨਹੀਂ ਦੇਣੀ, ਬਣੀ ਹੈਗੀ ਆ।
ਅੱਛਾ ਅੱਛਾ
ਦੁੱਧ ਥੱਲੇ ਸੱਤ ਕਿਲੋ ਜੇ।
ਅੱਛਾ
ਉਹਨਾਂ ਦੇ ਘਰ ਮਿਲੀ ਆ ਦੂਜਾ ਮਾਰਾ ਪਹਾੜੇ ਦੇ ਸਾਡੇ ਬਗਾਨੇ ਘਰ ਜਾ ਕੇ ਦਿਹਾੜੀ ਟੀਕਾ ਵੀ ਲੈ ਸਕਦੀ ਜੇ।
ਅੱਛਾ।
ਤੇ ਮਹੀਂ ਦਾ ਪਾਲ ਪੂਲ ਵੇਖ ਲਓ ਕਿੱਡਾ ਆ, ਪੰਜਾਹ ਹਜ਼ਾਰ ਦੀ ਉਦਾਂ ਮਹੀਂ ਆ, ਬੱਚਾ ਨਹੀਂ ਜੀ।
ਭਾਰੀ ਹੈ ਮੱਝ ਹਨਾ। ਬੱਚਾ ਨਹੀਂ ਹੈਗਾ ਇਹਦਾ? ਚਲੋ ਅੱਜ ਲੈ ਆਓ ਫਿਰ।
ਹੁਣੇ ਆਈ ਆ, ਤੇ ਉਹਨਾਂ ਨੂੰ ਰਸਤਾ ਨਹੀਂ ਪਤਾ ਕਿੱਡੀ ਮੈਂ ਆ।
ਸੱਤ ਲੀਟਰ ਹੈਗਾ ਪੱਕਾ ਦੁੱਧ ਇਹਦੇ ਕੋਲ।
ਸੱਤ ਕਿਲੋ ਅੱਠ ਕਿਲੋ ਆਂਦੇ ਵੀਰ ਜੀ, ਸੱਤ ਕਿਲੋ ਹੋਊਗਾ, ਬਾਕੀ ਥਣਾ ਸਾਫ ਹੋਊਗੀ, ਟੀਕਾ ਵੀ ਜਾ ਕੇ ਲੈ ਸਕਦੀ ਏ।
ਪਰ ਮੱਝ ਭਾਰੇ ਪੱਲੇ ਦੀ ਹੈ ਪੂਰੀ। ਬਾਕੀ ਜਦੋਂ ਤਾਜ਼ੀ ਸੂਈ ਹੋਊਗੀ ਦੁੱਧ ਉਦੋਂ ਵੀ ਇੰਨੇ ਚੰਗਾ ਭਰਿਆ ਹੁਣ।
ਉਹਨਾਂ ਘਰ ਥਾਪੀ ਤੇ ਮਿਲਦੀ ਸੀ।
ਇਹ ਆ ਵੀ ਜਿੱਥੇ ਜਾ ਕੇ ਟਿਕ ਗਈ ਤੇ ਉੱਥੇ ਇੱਕ ਫਿਰ ਪਹਾੜੇ ਤੇ ਆ ਜਾਊਗੀ।
ਬਣੀ ਨੂੰ ਵੀ ਗਾਂਹ ਮਹੀਨਾ ਡੇਢ ਹੋ ਗਿਆ ਜੇ, ਚੱਕ ਨਹੀਂ ਇਹ ਕਰਾਈ, ਉਹਦੀ ਕੋਈ ਗਰੰਟੀ ਨਹੀਂ ਅਗਲੇ ਦੀ ਕਿਸਮਤ।
ਇਹ ਆ ਵੀ ਚਲੋ ਘਰ ਦਾ ਵਧੀਆ ਸਾਰੀ ਜਾਣਾ ਮੈਂ ਇਹਨੇ।
ਪੰਜਾਹ ਹਜ਼ਾਰ ਦੀ ਉਦਾਂ ਹੀ ਆ ਦੋ ਨੰਬਰ ਦੀ ਏ, ਇਹਦੀ ਜਾਨ ਹੀ ਬਚਾਉਣੀ ਆ।
ਮੱਝ ਭਾਰੇ ਪੱਲੇ ਦੀ, ਭਾਰੇ ਪੱਲੇ ਦੀ ਆ ਮੱਝ ਉਤਰਾ, ਤੇ ਥਣ ਵੀ ਥੱਲਿਆਂ ਚੰਗੇ ਲੱਗੇ। ਤੇ ਇਹਦਾ ਫਿਰ ਮੁੱਲ ਵੀਰ ਜੀ?
ਬਾਕੀ ਆ ਵੇਖੋ ਥੱਲੇ ਕਦਾ ਹੈ,
ਥੱਲਿਓਂ ਚੰਗੀ ਆ। ਇਹ ਕਿੰਨੇ ਦੀ ਜੱਸ ਨੂੰ ਕਰ ਦਈਏ?
ਦੇ ਦਈਏ ਸੱਠ ਦੀ,
ਪਚਵੰਜਾ ਹਜ਼ਾਰ ਦੀ ਦੇ ਦਿਓ।
ਪੂਰੇ ਪੰਜਾਹ ਹਜ਼ਾਰ ਦੀ ਦੇਣੀ। ਉਦਾਂ ਵੀ ਦੋ ਨੰਬਰ 'ਚ ਵੀ ਪੰਜਾਹ ਦੀ ਆ, ਇਦਾਂ ਵੀ ਦੀ ਜਾਨ ਹੀ ਬਚਾਉਣੀ ਪੰਜਾਹ ਦੀ ਦੇਣੀ।
ਅੱਛਾ, ਪੰਜਾਹ ਹਜ਼ਾਰ ਦੀ ਦੇ ਦੇਣੀ ਹੈ ਵੀ। ਠੀਕ ਹੈ, ਇਹਦੀ ਜਾਨ ਬਚਾਉਣ ਵਾਲੀ ਗੱਲ ਹੀ ਹੈ ਇੱਕ ਹਿਸਾਬ ਦਾ।
ਤਾਂ ਬਣੀ ਵੀ ਜੇ ਆ ਝੋਟੀ ਪਹਿਲਾਂ ਸੂਈ ਜੇ, ਮਗਰ ਕੱਟੀ ਜੇ, ਦਸ ਕਿਲੋ ਦੁੱਧ ਹੋਊਗਾ ਇਸ ਲਈ।
ਠੀਕ ਹੈ ਜੀ। ਤੇ ਠੀਕ ਹੈ ਜੀ। ਦਸ ਲੀਟਰ ਹੈਗਾ ਪੱਕਾ ਦੁੱਧ।
ਚਵਾ ਕੇ ਖੜੀ ਜੀ, ਚਵਾਈ ਨਾ ਇੱਕ ਨੰਬਰ ਹੋਊਗੀ।
ਲੈ ਆਓ ਜੀ।
ਇਹਦੀ
ਮਗਰ ਇਹਦੇ ਕੱਟੀ ਆ। ਅਗਲੇ ਪਿਛਲੇ ਥਣਾਂ ਦਾ ਸਾਈਜ਼ ਇੱਕੋ ਜਿਹਾ ਹੀ ਹੈ ਲਗਭਗ। ਆ ਜਾਓ, ਲੈ ਆਓ ਜੀ। ਬਾਕੀ ਚੰਗੀ ਜੰਮੀ ਪਲੀ ਹੈ, ਕੱਦ ਕਾਠ ਦੀ ਚੰਗੀ ਇਸ ਤਰ੍ਹਾਂ ਹੀ।
ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਝੋਟੀ ਦਾ?
ਝੋਟੀ ਦੇ ਦਈਏ ਪਚਾਸੀ ਹਜ਼ਾਰ ਦੀ।
ਪਚਾਸੀ ਦੀ, ਅੱਸੀ ਦੀ ਪੂਰੇ ਦੀ ਦੇ ਦਿਓ।
ਹਾਂਜੀ, ਹਜ਼ਾਰ ਛੋਟ ਕਰਨੀ ਝੋਟੀ, ਘਾਟੇ ਨਾ ਦੇਣੀ, ਹਜ਼ਾਰ ਛੋਟ ਕਰਨੀ। ਜਿਹੜੇ ਵੀਰ ਨੂੰ ਚੰਗੀ ਲੱਗਦੀ, ਚੋ ਕੇ ਤਸੱਲੀ ਕਰਕੇ ਸਾਡੇ ਘਰੋਂ ਖੜੇ, ਚੋ ਕੇ ਦਵਾਂਗੇ ਜੀ।
ਤੇ ਦੁੱਧ ਦਸ ਲੀਟਰ ਹੈਗਾ ਪੱਕਾ। ਤੇ ਲਿਆਓ ਹੁਣ ਅਗਲੀ ਵੀ ਖੋਲੋ।
ਇਹ ਵੀ ਦੂਜੇ ਸੂਏ ਸੂਈ ਜੇ, ਮਗਰ ਕੱਟੀ ਜੇ, ਦਸ ਬਾਰਾਂ ਦਿਨਾਂ ਦੀ ਸੂਈ ਜੇ।
ਅੱਛਾ,
ਅੱਠ ਕਿਲੋ ਦੁੱਧ ਹੋਊਗਾ, ਚਵਾ ਸਮਾ ਇੱਕ ਨੰਬਰ ਹੋਊਗਾ।
ਅੱਠ ਲੀਟਰ ਹੈਗਾ ਪੱਕਾ ਦੁੱਧ।
ਚੋ ਕੇ ਖੜੇ ਜੀ।
ਅੱਠ ਲੀਟਰ ਦੁੱਧ ਜਿਹੜਾ ਇਹਦੇ ਕੋਲ ਵੀ ਕਹਿੰਦੇ ਵੀ ਹੈਗਾ ਹੈ।
ਓਏ
ਆਜੋ ਲੈ ਆਓ।
ਹੈਲੋ, ਤੂੰ ਆ ਤੇ ਜਦੇ ਸਾਲਾ ਇਹ
ਬਾਕੀ ਆਹ ਬੱਚੇ ਬੱਜੇ ਇਹਨਾਂ ਦੇ, ਤਾਜ਼ੇ ਬੱਚੇ ਆ, ਵਿੱਚੋਂ ਕੋਈ ਇਹੋ ਜਿਹਾ ਵਾ,
ਹੈਗੀ ਬੱਚਾ ਬੱਚਾ ਉਹ ਬੱਚਾ ਹੈਗੀ ਮਗਰ ਕੱਟੀ।
ਸਾਰੇ ਇਹੋ ਜਿਹੇ ਬੱਚੇ ਆ ਸੂਈਆਂ ਦੇ। ਲੈ ਜਾਓ।
ਮੰਨ ਲਓ ਝੋਟੀ
ਤੇ ਜ਼ਿਆਦੀਆਂ ਮਗਰ ਕੱਟੀਆਂ ਹੀ ਆ,
ਸਾਰੀਆਂ ਮਗਰ ਕੱਟੀਆਂ ਹੀ ਆ, ਦੇਖੋ ਸਾਰੀਆਂ ਮਗਰ ਕੱਟੀਆਂ ਹੀ ਆ।
ਸਾਰੀਆਂ ਮਗਰ ਹੀ ਕੱਟੀਆਂ ਵਾ। ਤੇ ਇਹਦਾ ਮੁੱਲ ਫਿਰ ਵੀਰ ਜੀ
ਝੋਟੀ ਦੇ ਦਈਏ ਪਝੱਤਰ ਹਜ਼ਾਰ ਦੀ,
ਸੱਤਰ ਦੀ ਪੂਰੇ ਦੀ।
ਕਰ ਦਾਂਗੇ ਛੋੜ ਯਾਰ ਸੱਤਰ ਦੀ, ਦੋ ਹਜ਼ਾਰ ਕਰ ਦਈਏ, ਅਠਾਹਠ ਹਜ਼ਾਰ ਦੇ ਦਾਂਗੇ।
ਅੱਛਾ, ਸੱਤਰ ਚੋਂ ਹਾਂਜੀ ਅਠਾਹਠ ਹਜ਼ਾਰ ਦੀ।
ਹਾਂ,
ਠੀਕ ਹੈ ਜੀ। ਤੇ ਹੁਣ ਜਿਹੜੀ ਅਗਲੀ ਵੱਡੀ ਮੱਝ ਵਿਖਾਉਣੀ ਆ ਇੱਕ, ਲੈ ਆਓ ਬਾਹਰ ਉਹਨੂੰ ਵੀ।
ਉਹ ਵੀ ਸੂਈ ਏ, ਉਹਦੇ ਮਗਰ ਕਟਾ ਜੇ ਘਰੇ।
ਉਹਦੇ ਮਗਰ ਸ਼ਾਂਤ ਕੱਟਾ ਆ। ਤੇ ਦੁੱਧ ਇਹਦੇ ਕੋਲ
ਦੁੱਧ ਵੀ ਜੀ ਨੌ ਕਿਲੋ ਹੋਊਗਾ ਇਹਦੇ ਕੋਲ, ਤਾਜ਼ੀ ਸੂਈ ਏ, ਤਿੰਨ ਚੌਂ ਦਿਨਾਂ ਦੀ ਬੁਲਾ ਜੀ।
ਥੋੜੇ ਦਿਨਾਂ ਦੀ ਸੂਈ ਹੈ ਜੇ, ਤੇ ਦੁੱਧ ਨੌ ਲੀਟਰ, ਨੌ ਲੀਟਰ ਜਿਹੜਾ ਕਹਿੰਦੇ ਵੀ ਹੈਗਾ।
ਭਾਈ ਵੇਖ ਲਓ ਕੱਦ ਕਿੱਡਾ ਮਹੀਂ ਦਾ,
ਕੱਦ ਕਾਠ ਦੀ ਚੰਗੀ ਉੱਚੀ, ਥਣ ਵੀ ਚੰਗੇ ਗੈਪ ਤੇ ਦੂਰ ਦੂਰ ਆ। ਆਜੋ ਲੈ ਆਓ ਜੀ। ਤੇ ਇਹ ਉਤਰਾ ਵੀਰ ਜੀ ਕਿੰਨਾ ਕੁ ਦੁੱਧ ਕਰੀ ਜਾਊਗੀ?
ਦੁੱਧ ਗਿਆਰਾਂ ਬਾਰਾਂ ਕਿਲੋ ਦੇ ਜੂਗੀ ਮੈਂ ਬਿਲਕੁਲ।
ਤੇ ਉਤਰਾ ਥਣ ਥਣ ਔਖੇ ਹੀ ਆ ਸਾਰੇ ਇਹ ਕਰੇ।
ਓਕੇ ਜੀ। ਉਹ ਇੱਕ ਨੂੰ ਮੜ ਜਾ ਬੱਚਾ ਮੂੰਹ ਮਾਰ ਗਿਆ ਜੀ, ਬਿਲਕੁਲ ਥਣ ਓਕੇ ਆ।
ਠੀਕ ਹੈ, ਕਈ ਵਾਰੀ ਚਲੋ ਹੋ ਜਾਂਦਾ ਵਾਧਾ ਘਾਟਾ। ਤੇ ਬਾਕੀ ਸੂਈ ਸਵਾਈ ਇਹਦੀ ਚਵਾਈ ਹੋ ਜਾਣੀ ਹੈ।
ਹਾਂਜੀ, ਚੋ ਕੇ ਤਸੱਲੀ ਕਰਕੇ ਖੜੇ।
ਤੇ ਮੁੱਲ ਇਹਦਾ
ਮੁੱਲ ਦੇ ਦੀ ਸੱਤਰ ਹਜ਼ਾਰ ਦੀ,
ਪੈਂਹਠ ਦੀ ਦੇ ਦਿਓ।
ਹਜ਼ਾਰ ਹੋਰ ਛੋੜ, ਛੋੜ ਤਸੱਲੀ ਕਰਕੇ ਖੜੇ ਜੀ।
ਅੱਛਾ ਜੀ। ਤੇ ਬਾਕੀ ਕੋਈ ਤਸੱਲੀ ਤੁਹਾਡੇ ਘਰੋਂ ਕਰਕੇ ਲੈ ਜੇ, ਹਨਾ? ਠੀਕ ਹੈ ਜੀ। ਬਾਕੀ ਇੱਥੇ ਆਓ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਕਰਕੇ ਤਸੱਲੀ ਕਰਕੇ ਖੜੋ।
ਆ ਇੱਥੇ ਜਾ ਕੇ ਖਲੋਣਾ, ਇੱਧਰ ਆ ਆ ਚੁੱਕੋ ਸੁੱਟ ਮਈਆਂ ਨੂੰ।